ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਅਤੇ ਵਿਰਸਾ ਸਿੰਘ ਵਲਟੋਹਾ ਦੀ ਤਿੱਖੀ ਬਹਿਸ ਦੀ ਵੀਡੀਓ ਜਿਵੇਂ ਹੀ ਵਾਇਰਲ ਹੋਈ, ਉਸ ਤੋਂ ਬਾਅਦ ਅੰਤਰਿਮ ਕਮੇਟੀ ਵੱਲੋਂ 15 ਦਿਨ ਦੇ ਲਈ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਅਹੁਦੇ ਤੋਂ ਉਲਾਂਭੇ ਕਰ ਦਿੱਤਾ ਹੈ। ਜਿਸ ਤੋਂ ਬਾਅਦ ਅੱਜ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਅਤੇ ਹਲਕਾ ਖਡੂਰ ਸਾਹਿਬ ਦੇ ਮੈਂਬਰ ਪਾਰਲੀਮੈਂਟ ਦੇ ਪਿਤਾ ਬਾਪੂ ਤਰਸੇਮ ਸਿੰਘ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਵਾਸਤੇ ਪਹੁੰਚੇ ਨੇ, ਲੇਕਿਨ ਜਥੇਦਾਰ ਨਾ ਤਾਂ ਘਰ ਮਿਲੇ ਤੇ ਨਾ ਹੀ ਆਪਣੇ ਦਫ਼ਤਰ ਦੇ ਵਿੱਚ ਮਿਲ ਪਾਏ। ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣਾ ਸੁਝਾਅ ਉੱਥੇ ਲੱਗੇ ਸੁਝਾਅ ਬਾਕਸ ਦੇ ਵਿੱਚ ਪਾ ਕੇ ਚਲੇ ਗਏ ਨੇ। ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਤਰਸੇਮ ਸਿੰਘ ਨੇ ਹੋਰ ਕੀ ਕੁਝ ਜਾਣਕਾਰੀ ਦਿੱਤੀ ਹੈ, ਆਓ ਜਾਣਦੇ ਹਾਂ।
ਜੀ ਕੀ ਫਤਿਹ। ਜਿਹੜੇ 2 ਤਰੀਕ ਨੂੰ ਅਕਾਲ ਤਖਤ ਸਾਹਿਬ ਵੱਲੋਂ ਇਹ ਜੋ ਅਕਾਲੀ ਦਲ ਨੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ ਸੀ, ਉਹਦੇ ਅਹੁਦੇਦਾਰਾਂ ਨੂੰ ਕੁਝ ਸਜ਼ਾ ਲਗਾਈ ਸੀ, ਤੇ ਉਦੋਂ ਬਾਅਦ ਚ ਜਿਹੜੇ ਹਾਲਾਤ ਉਹ 4 ਤਰੀਕ ਨੂੰ ਕੋਈ ਘਟਨਾ ਵਾਪਰਦਾ, ਉਸ ਤੋਂ ਬਾਅਦ ਕਿੱਦਾਂ ਦੇ ਉਤਪੰਨ ਹੁੰਦੇ ਆ, ਉਹਦੇ ਬਹੁਤ ਸਿੱਖ ਚੰਦ ਚ ਬੜੀ ਦੁਬਿਧਾ ਵੀ ਆ, ਚਿੰਤਾ ਵੀ ਆ, ਕਿਉਂਕਿ ਇਹ ਜੋ ਕੁਝ ਉਸ ਚੀਜ਼ ਨੂੰ ਉਲਟੇ ਪਾਸੇ ਨੂੰ ਲਿਜਾਇਆ ਜਾ ਰਿਹਾ, ਕਿਉਂਕਿ ਇਹ ਉਹ ਜੋ ਉੱਥੇ ਜਥੇਦਾਰ ਸਾਹਿਬ ਨੇ ਸਜ਼ਾ ਲਗਾਈ ਤੇ ਉਹ ਜਥੇਦਾਰਾਂ ਦੇ ਉੱਪਰ ਹੀ ਅਟੈਕ ਕੀਤਾ ਜਾ ਰਿਹਾ, ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹਨਾਂ ਤੇ ਦਬਾਅ ਬਣਾਇਆ ਜਾ ਰਿਹਾ ਕਿ ਉਹ ਫੈਸਲੇ ਨੂੰ ਦੁਬਾਰਾ ਬਦਲ ਲਈਏ, ਅਸੀਂ ਆਪਣੇ ਆਪਣੇ ਅਨੁਕੂਲ ਬਣਾ ਲਈਏ।
ਐਸਜੀਪੀਸੀ ਦੀ ਜਿਹੜੀ ਇਕੱਤਰਤਾ ਹੋਈ, ਉਹਦੇ ਚ 15 ਦਿਨ ਵਾਸਤੇ ਸਿੰਘ ਸਾਹਿਬ ਨੂੰ ਸਾਈਡ ਤੇ ਕਰਤਾ ਗਿਆ, ਉਹਨੂੰ ਕਿਵੇਂ ਵੇਖ ਰਹੇ ਹੋ ਤੁਸੀਂ?
ਇਹ ਜੀ ਮੇਰਾ ਖਿਆਲ ਹੈ ਕਿ ਐਸਜੀਪੀਸੀ ਦੇ ਜਿਹੜੀ ਆ ਕਿ ਉਹ ਆਪਣੀ ਮਣਿਆਤ ਵਿਹਾ ਚੁੱਕੀ ਆ, ਉਹ ਜਿਹੜੀ ਹੈ ਕਿ ਉਹ ਬਹੁਤ ਸਾਲ ਪੁਰਾਣੀ ਆ, ਉਹਨੂੰ ਤੇ ਮੇਰਾ ਖਿਆਲ ਪ੍ਰਬੰਧ ਇਹੋ ਜਿਹੇ ਮੇਜਰ ਫੈਸਲੇ ਲੈਣ ਦਾ ਉਹਨਾਂ ਨੂੰ ਕੋਈ ਅਧਿਕਾਰ ਨਹੀਂਗਾ, ਕਿਉਂਕਿ ਉਹਨਾਂ ਦੀ ਜਦੋਂ ਜਿੰਨਾ ਚਿਰ ਕੋਈ ਨਵੀਂ ਚੋਣ ਨਹੀਂ ਹੁੰਦੀ, ਓਨਾ ਚਿਰ ਇਹਨਾਂ ਨੂੰ ਪ੍ਰਬੰਧ ਚੱਲਦਾ ਰੱਖਣ ਵਾਸਤੇ ਇਹੋ ਜਿਹੇ ਆਪਣੇ ਉਹ ਚੱਲਦਾ। ਬਾਕੀ ਜਿਹੜੀ ਉਹ ਕਮੇਟੀ ਚ ਲਿਆ ਗਿਆ, ਉਹ ਆਪ ਦੋਸ਼ੀ ਆ, ਉਹਨਾਂ ਨੂੰ ਦੋ ਦੋ ਤਿੰਨ ਤਿੰਨ ਵਾਰੀ ਤਨਖਾਹਾਂ ਲੱਗ ਚੁੱਕੀਆਂ, ਤੇ ਫਿਰ ਉਹ ਉਹਨਾਂ ਨੂੰ ਮੇਰੇ ਖਿਆਲ ਜੱਜ ਬਣਾਉਣ ਦਾ ਤੇ ਮੇਰੇ ਖਿਆਲ ਇੱਕ ਉਹ ਜਥੇਦਾਰ ਨੂੰ ਇੱਕ ਇਸ ਤਰੀਕੇ ਨਾਲ ਇੱਥੋਂ ਕੱਢਣ ਦਾ, ਜਲੀਲ ਕਰਨ ਦਾ ਹੀ ਇੱਕ ਹੀਲਾ ਹੈ।
ਗਿਆਨੀ ਹਰਪ੍ਰੀਤ ਸਿੰਘ ਇਹੋ ਕਹਿ ਰਹੇ, ਕਹਿੰਦੇ ਕਿ ਮੈਨੂੰ ਹੀ ਨਹੀਂ, ਇਹਨਾਂ ਨੇ ਪਹਿਲਾਂ ਤੋਂ ਹੀ ਕਈਆਂ ਨੂੰ ਜਲੀਲ ਕਰਕੇ ਭੇਜਿਆ ਤੇ ਇਹ ਸ਼ਾਇਦ ਖਤਮ ਨਹੀਂ ਹੋਣਾ, ਆਉਣ ਵਾਲੇ ਸਮੇਂ 'ਚ ਵੀ ਚੱਲਦਾ ਰਹੂਗਾ।
ਨਹੀਂ, ਅਸੀਂ ਇਸ ਚੀਜ਼ ਦੀ ਮੰਗ ਕਰਦੇ ਹਾਂ ਕਿ ਜਥੇਦਾਰ ਦੇ ਅਹੁਦੇ ਦੀ ਜਿਹੜੀ ਗਰਿਮਾ ਉਹਨੂੰ ਬਣਾ ਕੇ ਰੱਖਣਾ ਚਾਹੀਦਾ, ਉਹਦੇ ਵਾਸਤੇ ਕੋਈ ਰੂਲ ਰੈਗੂਲੇਸ਼ਨ ਬਣਨੇ ਚਾਹੀਦੇ, ਉਹ ਕਿੱਦਾਂ ਉਹਨਾਂ ਨੂੰ ਇੱਥੇ ਜਾਂ ਸੇਵਾ ਮਿਲਣੀ ਚਾਹੀਦੀ ਆ ਤੇ ਉਹਨਾਂ ਦੀ ਰਿਟਾਇਰਮੈਂਟ ਕਿਸ ਤਰੀਕੇ ਨਾਲ ਹੋਣੀ ਚਾਹੀਦੀ, ਉਹ ਵੀ ਸਾਰੇ ਕੋਈ ਰੂਲ ਰੈਗੂਲੇਸ਼ਨ ਤੋਂ ਬਿਨਾਂ। ਇਹ ਨਹੀਂ ਕਿ ਇੱਕ ਦਾ ਹੁਕਮ ਆਇਆ ਜਾਂ ਉੱਪਰੋਂ ਕਿਸੇ ਦਾ ਤੇ ਉਹਨੂੰ ਘਰ ਨੂੰ ਤੋਰ ਦਿਓ ਤੇ ਉਹਨੂੰ ਬੇਇੱਜ਼ਤ ਕਰੋ, ਉਹਦੇ ਪਿੱਛੇ ਇਹ ਜਿਹੜਾ ਇਹਦਾ IT wing ਆ ਉਹ ਦਿਨ ਰਾਤ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੇ। ਮੇਰਾ ਖਿਆਲ ਬਹੁਤ ਸ਼ਰਮਨਾਕ ਆ ਕਿ ਇੱਕ ਇਹ ਜਿਨ੍ਹਾਂ ਚੀਜ਼ਾਂ ਅਕਾਲ ਤਖਤ ਦੇ ਜਥੇਦਾਰ ਦੀ ਜਿੰਨਾ ਪ੍ਰੋਟੈਕਸ਼ਨ ਕਰਨੀ ਸੀ, ਉਹ ਹੀ ਉਹਦੇ ਉਲਟੀ ਵਾਰ ਖੇਤ ਕੋ ਖਾਈ, ਉਹੀ ਉਹਨੂੰ ਢਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੇਰਾ ਖਿਆਲ ਕਿ ਬਹੁਤ ਮਾੜੀ ਗੱਲ ਹੈ।
ਭਾਈ ਅਮਰੀਕ ਸਿੰਘ ਦੀ ਬੇਟੀ ਨੂੰ ਪ੍ਰਸ਼ਾਸਨ ਵੱਲੋਂ ਬੁਲਾਇਆ ਜਾਂਦਾ ਵਾ, ਉਹਦੀ ਪੁੱਛ ਪੜਤਾਲ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜੋ ਸੋਸ਼ਲ ਮੀਡੀਆ ਤੇ ਦਿਖਾਈ ਦੇ ਰਿਹਾ, ਕੁਝ ਚੈਨਲਾਂ ਵੱਲੋਂ ਜੋ ਵਿਖਾ ਲਿਆ ਗਿਆ, ਉਹਨੂੰ ਕਿਵੇਂ ਵੇਖਦੇ ਆ ਕਿ ਅਕਾਲੀ ਦਲ ਵੱਡੇ ਲੀਡਰ ਵੱਲੋਂ ਬੀਬੀ ਬਾਰੇ ਕੁਝ ਗਲਤ ਬੋਲਣਾ?
ਨਹੀਂ, ਇਹ ਤਾਂ ਬਹੁਤ ਨਿੰਦਾਜਨਕ ਹੈ ਜੀ। ਪਹਿਲੀ ਗੱਲ ਤੇ ਉਹ ਜੀ ਸ਼੍ਰੋਮਣੀ ਕਮੇਟੀ ਦੀ ਇੱਕ ਵਰਕਰ ਆ, ਅਹੁਦੇਦਾਰ ਆ, ਤੇ ਉਹਨੂੰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਜ਼ਿੰਮੇਵਾਰੀ ਲੈ ਕੇ ਪ੍ਰਸ਼ਾਸਨ ਕੋਲ ਇਹਨਾਂ ਨੂੰ ਆਪ ਸਪਸ਼ਟੀਕਰਨ ਦੇਣਾ ਚਾਹੀਦਾ ਸੀ। ਉਹਨੂੰ ਇੱਕ ਬੀਬੀ ਨੂੰ ਥਾਣੇ ਜਾਣ ਦੀ ਲੋੜ ਨਹੀਂ ਸੀ ਚਾਹੀਦੀ। ਜੇ ਉਹ ਫਿਰ ਵੀ ਤੇ ਇਹਨਾਂ ਨੇ ਉਹਦੇ ਖਿਲਾਫ ਪ੍ਰਾਪੇਗੰਡਾ, ਇਹ ਲੀਡਰਾਂ ਨੇ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਉਹ ਤੇ ਅਸੀਂ ਘੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਕਿ ਪੰਥ ਵੱਲੋਂ ਇਹ ਇਹੋ ਜਿਹੇ ਬੰਦਿਆਂ ਨੂੰ ਪੰਥ ਤੋਂ ਛੇਕਿਆ ਜਾਣਾ ਚਾਹੀਦਾ, ਜਿਹੜੇ ਹਮੇਸ਼ਾ ਇੰਦਰ ਸਿੰਘ ਗਰੇਵਾਲ ਵਰਗੇ ਜਿਹੜੇ ਉਹ ਟੀਵੀ ਤੇ ਬਕਵਾਸ ਕਰਦੇ ਆ, ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ। ਉਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਦੇਣ ਆ ਕੌਮ ਨੂੰ ਹੈ। ਉਹਨਾਂ ਦਾਦਾ ਜੀ, ਉਹਨਾਂ ਦੇ ਪਿਤਾ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਹੁਣਾਂ ਨੇ ਕੌਮ ਲਈ ਸ਼ਹੀਦੀ ਦਿੱਤੀ ਹੈ। ਉਹਨਾਂ ਦੇ ਪਰਿਵਾਰਾਂ ਨੂੰ ਟਾਰਗੇਟ ਕਰਨਾ ਮੇਰਾ ਖਿਆਲ ਬਹੁਤ ਸ਼ਰਮਨਾਕ ਗੱਲ ਹੈ, ਬਹੁਤ ਸ਼ਰਮ ਵਾਲੀ ਗੱਲ ਹੈ ਜੀ।
2 ਤਰੀਕ
ਪੀਰੀ ਦਾ ਦਰ, ਤਖਤਾਂ ਤਾਜਾਂ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰ ਤੇ ਬਾਪੂ ਜੀ ਵੱਲੋਂ ਅਰਦਾਸ ਬੇਨਤੀ ਕਰਕੇ ਤਖਤ ਸਾਹਿਬ ਨੂੰ ਸਕੱਤਰੇਤ ਵਿੱਚ ਮੰਗ ਪੱਤਰ ਦੇਣ ਆਏ। ਇੰਨੀ ਤਰਾਸਦੀ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਜਿਨ੍ਹਾਂ ਨੂੰ ਅੱਜ ਦਫ਼ਤਰ ਬੰਦ ਕਰਨਾ ਪਿਆ। ਪਹਿਲੀ ਗੱਲ ਤਾਂ ਜੇ ਜਿੰਦਰੇ ਤੁਸੀਂ ਇਹਨਾਂ ਨੂੰ ਲਾਓਗੇ, ਮਹਾਰਾਜ ਨੇ ਤੁਹਾਨੂੰ ਵੀ ਲਾ ਦੇਣੇ। ਇਹ ਜਿੰਦਰੇ ਸਦਾ ਨਹੀਂ ਲੱਗਦੇ ਹੁੰਦੇ, ਇਹਨਾਂ ਨੂੰ ਖੋਲ੍ਹਣ ਵਾਲੇ ਵੀ ਹੈਗੇ ਨੇ।
ਕਿਹਾ ਜਾ ਰਿਹਾ ਕਿ ਛੁੱਟੀ ਹੈ, ਕਿਹਾ ਜਾ ਰਿਹਾ ਛੁੱਟੀ ਅੱਜ ਇਹ ਦਫ਼ਤਰਾਂ ਦੇ ਵਿੱਚ।
ਛੁੱਟੀ ਮੈਂ ਕਹਿੰਦਾ ਉੱਦਾਂ ਦਫ਼ਤਰ ਜੇ ਕਿ ਪ੍ਰੋਗਰਾਮ ਨਿਸ਼ਚਿਤ ਕੀਤਾ ਜਾਏ ਕਿਸੇ ਪਾਰਟੀ ਵੱਲੋਂ, ਉਹਦੇ ਲਈ ਦਫ਼ਤਰ 8 ਵਜੇ ਵੀ ਲੱਗ ਜਾਂਦੇ ਨੇ। ਇਹ ਪੰਥ ਦਾ ਮਸਲਾ ਏ, ਕੋਈ ਕਿਸੇ ਦਾ ਨਿੱਜੀ ਮਸਲਾ ਨਹੀਂ ਹੈ। ਜਿਹੜਾ ਇੱਕ ਦਲ, ਮੈਂ ਰਾਤੀ ਸੁਣੀ ਆਪ ਪੀਟੀਸੀ ਤੇ, ਮੈਂ ਇੱਕੋ ਵਿਸ਼ੇ ਤੇ ਗੱਲ ਕਰਨੀ ਆ, ਜਿਹੜਾ ਮੈਂ ਉਹਨੂੰ ਦਲ ਵੀ ਨਹੀਂ ਸਮਝਦਾ, ਗੰਦੀ ਕਿਸਮ ਦੇ ਲੋਕ ਜਿਹੜੇ ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ, ਸ਼ਹੀਦ ਭਾਈ ਅਮਰੀਕ ਸਿੰਘ ਜੀ ਜਿਨ੍ਹਾਂ ਨੇ ਸੰਘਰਸ਼ ਨੂੰ ਵਿੱਢਿਆ ਤੇ ਉਹਦੇ ਵਿੱਚ ਸ਼ਹਾਦਤਾਂ ਦਿੱਤੀਆਂ, ਉਹਨਾਂ ਦੇ ਲਖਤੇ ਜਿਗਰ, ਉਹਨਾਂ ਦੀ ਪੁੱਤਰੀ ਬੀਬੀ ਸਤਵੰਤ ਕੌਰ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਜਮਾਤ ਹੈ ਤੇ ਜਿਨ੍ਹਾਂ ਨੇ ਸਿਰ ਦਿੱਤੇ ਨੇ, ਭਾਈ ਸੁੱਖਾ ਜਿੰਦਾ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ, ਭਾਈ ਅਮਰੀਕ ਸਿੰਘ, ਜਨਰਲ ਸੁਬੇਗ ਸਿੰਘ, ਬਾਬਾ 18 ਸਿੰਘ, 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡ ਵਾਲੇ, ਇਹਨਾਂ ਪਰਿਵਾਰਾਂ ਦੀ ਦੇਣ ਆ। ਇਹਨਾਂ ਪਰਿਵਾਰਾਂ ਤੇ ਜਿਹੜੇ ਬੰਦੇ ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਨੇ, ਚਵਲ ਕਿਸਮ ਦੇ ਲੋਕ, ਜਿੱਥੇ ਦਲ ਜਾ ਕੇ ਡਿੱਗਾ ਇਹਦੇ ਨੂੰ ਵੀ ਬੁਰੇ ਹਾਲਾਤ ਪੈਦਾ ਹੋਣਗੇ। ਇਹਨਾਂ ਵਾਸਤੇ ਇਹੋ ਜਿਹੀ ਲੜਾਈ ਨੂੰ ਨਾ ਆਪਾਂ ਛੇੜੀਏ। ਜਿਹੜੇ ਕੌਮੀਅਤ ਤੌਰ ਤੇ ਪੰਥ ਪ੍ਰਵਾਨਿਤ ਪਰਿਵਾਰ ਹੈ।